ਮੈਂ ਲਿਜਾਣਾ ਪਊ ਜੱਗੇ ਬੌਸ ਕੋਲੇ ਕਦੇ। ਹਾਂ ਓਏ।
ਏ ਅੜ ਗਿਆ, ਅੜ ਗਿਆ। ਲੈਫਟ ਕੋ ਚੱਕਦਾ ਹੁਣ ਕੋ ਚੱਕਦਾ ਲੈਫਟ ਵੱਡਾ ਵੈਲੀ ਨਾ, ਲੈਫਟ ਕਾਸੀ ਆ, ਥੱਲੇ ਕਰ ਜਮਾ ਉਹਨੂੰ।
ਨਾ ਨਾ, ਲੈਫਟ ਨਹੀਂ, ਜੱਗੇ ਬੌਸ ਕੋਲੇ ਕਦੇ, ਜੱਗੇ ਕੋਲੇ ਲਿਜਾਣਾ।
ਲਓ ਜੀ ਦੇਖੋ ਮੁੰਡਿਓ, ਅੱਠ ਸੌ ਪਚਵੰਜਾ ਹੈ, ਫੋਰ ਬਾਈ ਫੋਰ।
ਹਾਂ, ਤੇ ਮੇਰੇ ਬਿਲਕੁਲ
ਦੇਖ
ਬਾਬਾ ਕਾ ਬੰਦਾ ਨਹੀਂ ਹੈਗਾ।
ਦੇਖ, ਪਹਿਲਾਂ ਛੱਡ, ਪਹਿਲਾਂ ਮੀਡੀਅਮ ਲਾ ਕੇ ਤੁਰਿਆ ਉਹ ਬੰਦ ਕਿੱਥੇ ਹੁੰਦਾ ਉਹਨਾਂ ਨੂੰ।
ਇਹਦਾ ਪੈ ਗਿਆ ਕਮਲਾ ਸਟੰਟਾਂ ਦੇ ਰਾਹ।
ਹਾਂ, ਕਿਹੜਾ ਤੇਲ ਬਚਦਾ ਆਪਦਾ ਭੈਣ ਦਾ ਰੌਲਾ ਹੋਇਆ ਪਿਆ ਹਨਾ ਰਮਣਿਆ, ਕਿਹੜਾ ਆਪਦਾ ਤੇਲ ਆਪਣਾ
ਬੜਾ ਤਗੜਾ ਹਨਾ।
ਬਹੁਤ ਤਗੜਾ।
ਓਏ ਉਹ ਖਾਲ ਸੜਤਾ ਓਏ, ਉਹ
ਉਹ ਤੇਲ ਕਿਹੜਾ ਆਪਣਾ ਮੱਚਦਾ? ਮੈਂ ਕਿਹਾ
ਹੈ ਉਹ ਭੈਣ ਚੋਦਾ ਪਿੱਛੇ ਵੱਜ ਗਿਆ, ਮੈਂ ਕੀ ਕਰਾਂ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕਦੋਂ ਖਾਲ ਚ ਡਿੱਗਦਾ ਮੈਂ
ਖਾਲ
ਖਾਲ ਖਾਲ ਹੋਇਆ ਉਹ ਤੋਂ।
ਪਿੱਛੇ ਡਿੱਗ ਪਿਆ।
ਭੈਣ ਦਾ। ਮੈਂ ਵੀ ਆਖਿਆ, ਮੈਂ ਤਾਂ ਹੁਣ ਦੇਖਿਆ ਭੈਣ ਦੇ ਲੱਤਾਂ।
ਮੈਂ ਪਹਿਲੀ ਲੱਤ ਤੋਂ ਮੈਂ ਖਾਲ ਚ ਡਿੱਗ ਪਿਆ।
ਤੂੰ ਇਹਨੂੰ ਚਲਾ ਰਮਣੇ ਦਸ ਮਿੰਟ ਇਹਨੂੰ।
ਕਿਹਨੂੰ ਆਦਾ ਵੀ ਨਹੀਂ ਚਲਾਉਣਾ ਮੈਂ, ਬਿੱਜੜ ਜਿਹਾ ਭੈਣ ਦਾ ਸਾਲਾ ਜੋਰ ਲਵਾ ਦਿੰਦਾ ਹੈਗਾ।
ਕਿਉਂ? ਬਸ ਸਹੀ ਹੈ।